ਰੈਡੀ। ਪਿਛਲੀ ਰਾਤ ਅੰਮ੍ਰਿਤਸਰ ਜ਼ਿਲ੍ਹੇ ਦੇ ਇੱਕ ਪਿੰਡ ਵਿੱਚ ਇੱਕ ਵੱਡੇ ਸ਼ਰਾਬ ਦੇ ਕਾਰੋਬਾਰੀ ਦੇ ਘਰ ਗ੍ਰਨੇਡ ਹਮਲਾ ਕੀਤਾ ਗਿਆ ਡੰਡੀ। ਸਾਹਮਣੇ ਆਏ ਵਿਸਥਾਰ ਅਨੁਸਾਰ ਰਾਤ ਨੂੰ ਮੋਟਰਸਾਈਕਲ ਉੱਤੇ ਆਏ ਤਿੰਨ ਵਿਅਕਤੀਆਂ ਵਿੱਚੋਂ ਇੱਕ ਨੇ ਘਰ ਉੱਤੇ ਗ੍ਰਨੇਡ ਸੁੱਟਿਆ ਅਤੇ ਧਮਾਕੇ ਤੋਂ ਬਾਅਦ ਉੱਥੇ ਅੱਗ ਲੱਗ ਗਈ ਡੰਡੀ। ਘਰ ਦੇ ਮਾਲਕ ਨੇ ਦੱਸਿਆ ਕਿ ਸਾਡੇ ਅਤੇ ਨੇੜਲੇ ਕਈ ਘਰਾਂ ਦੇ ਸ਼ੀਸ਼ੇ ਟੁੱਟ ਗਏ ਅਤੇ ਹਮਲਾ ਕਰਨ ਵਾਲੇ ਵਿਅਕਤੀ ਮੋਟਰਸਾਈਕਲ ਉੱਤੇ ਫਰਾਰ ਹੋ ਗਏ ਡੰਡੀ। ਇਸ ਨਾਲ ਇੱਕ ਵਾਰ ਫਿਰ ਹਰ ਪਾਸੇ ਦਹਿਸ਼ਤ ਦਾ ਮਾਹੌਲ ਬਣ ਗਿਆ ਡੰਡੀ। ਸਬੰਧਤ ਪਰਿਵਾਰ ਵੱਡੇ ਕੰਮਕਾਰ ਵਾਲਾ ਹੈ ਅਤੇ ਉਸ ਦੇ ਸਿਆਸੀ ਆਗੂਆਂ ਨਾਲ ਚੰਗੇ ਸਬੰਧ ਹਨ ਡੰਡੀ। ਬਾਅਦ ਵਿੱਚ ਜਿਸ ਜਥੇਬੰਦੀ ਨੇ ਜ਼ਿੰਮੇਵਾਰੀ ਲਈ, ਉਸ ਨੇ ਇਹ ਵੀ ਲਿਖਿਆ ਕਿ ਸਬੰਧਤ ਠੇਕੇਦਾਰ ਨੂੰ ਕਈ ਵਾਰ ਇਸ ਕੰਮ ਤੋਂ ਵਰਜਿਆ ਜਾਂਦਾ ਰਿਹਾ ਸੀ ਡੰਡੀ। ਉਹਨਾਂ ਵੱਲੋਂ ਉਸ ਦੇ ਇਸ ਕੰਮ ਤੋਂ ਨਾ ਹਟਣ ਕਰਕੇ ਇਹ ਕਾਰਵਾਈ ਕੀਤੀ ਗਈ ਹੈ ਡੰਡੀ। ਇਹ ਵੀ ਧਮਕੀ ਦਿੱਤੀ ਗਈ ਹੈ ਕਿ ਸ਼ਰਾਬ ਦਾ ਇਹ ਕਾਰੋਬਾਰ ਬੰਦ ਹੋਣਾ ਚਾਹੀਦਾ ਹੈ ਡੰਡੀ। ਇਸ ਤੋਂ ਪਹਿਲਾਂ ਵੀ ਇੱਕ ਹੋਰ ਘਟਨਾ ਵਿੱਚ ਤਰਨਤਾਰਨ ਜ਼ਿਲ੍ਹੇ ਦੇ ਕਸਬਾ ਹਰੀਕੇ ਵਿੱਚ ਇੱਕ ਦੁਕਾਨਦਾਰ ਆੜ੍ਹਤੀਏ ਨੂੰ ਗੋਲੀਆਂ ਮਾਰ ਕੇ ਮਾਰ ਦਿੱਤਾ ਗਿਆ ਸੀ ਅਤੇ ਬਾਅਦ ਵਿੱਚ ਪੁਲਿਸ ਨੇ ਦੋ ਦੋਸ਼ੀਆਂ ਨੂੰ ਫੜ ਲਿਆ ਸੀ ਡੰਡੀ। ਇਸੇ ਹੀ ਤਰ੍ਹਾਂ ਪਿਛਲੇ ਦਸੰਬਰ ਮਹੀਨੇ ਵਿੱਚ ਨਵਾਂਸ਼ਹਿਰ ਦੇ ਪਿੰਡ ਕਾਠਗੜ੍ਹ ਵਿੱਚੋਂ ਥਾਣੇ ਉੱਤੇ ਰੈਡੀ ਗ੍ਰਨੇਡ ਸੁੱਟਿਆ ਗਿਆ ਸੀ ਡੰਡੀ। ਪਿਛਲੇ ਸਮੇਂ ਵਿੱਚ ਕਈ ਹੋਰ ਥਾਣਿਆਂ ਉੱਪਰ ਵੀ ਅਜਿਹੇ ਕਈ ਹਮਲੇ ਕੀਤੇ ਗਏ ਹਨ, ਜਿਨ੍ਹਾਂ ਦਾ ਸਿੱਧਾ ਮਤਲਬ ਪੁਲਿਸ ਨੂੰ ਧਮਕੀਆਂ ਅਤੇ ਚੁਣੌਤੀਆਂ ਦੇਣਾ ਹੈ ਡੰਡੀ।
ਇੱਥੋਂ ਤੱਕ ਕਿ ਬੀਤੇ ਸਾਲ ਗਿਆਰਾਂ ਸਤੰਬਰ ਨੂੰ ਚੰਡੀਗੜ੍ਹ ਦੇ ਸੈਕਟਰ ਦਸ ਵਿਚਲੀ ਕੋਠੀ ਨੰਬਰ ਪੰਜ ਸੌ ਪਚੱਤਰ ਉੱਪਰ ਗ੍ਰਨੇਡ ਨਾਲ ਬੜਾ ਦਲੇਰਾਨਾ ਹਮਲਾ ਕੀਤਾ ਗਿਆ ਸੀ ਡੰਡੀ। ਜਲੰਧਰ ਵਿੱਚ ਵੀ ਪਿਛਲੇ ਦਿਨਾਂ ਵਿੱਚ ਕਈ ਇਸ ਤਰ੍ਹਾਂ ਦੀਆਂ ਘਟਨਾਵਾਂ ਵਾਪਰੀਆਂ ਹਨ ਡੰਡੀ। ਇੱਕ ਪੈਟਰੋਲ ਪੰਪ ਉੱਤੇ ਗੋਲੀ ਚਲਾ ਕੇ ਲੁਟੇਰਿਆਂ ਨੇ ਇੱਕ ਵਿਅਕਤੀ ਨੂੰ ਜ਼ਖ਼ਮੀ ਕਰ ਦਿੱਤਾ ਅਤੇ ਪੈਸਿਆਂ ਦਾ ਬੈਗ ਲੈ ਕੇ ਫਰਾਰ ਹੋ ਗਏ ਡੰਡੀ। ਇਸੇ ਸ਼ਹਿਰ ਵਿੱਚ ਇੱਕ ਹੋਰ ਘਟਨਾ ਵਿੱਚ ਵੀ ਲੁਟੇਰੇ ਇੱਕ ਮੋਟਰਸਾਈਕਲ ਸਵਾਰ ਨੂੰ ਡੇਗਣ ਉਪਰੰਤ ਉਸ ਤੋਂ ਬੈਗ ਖੋਹ ਕੇ ਭੱਜ ਗਏ ਡੰਡੀ। ਅਜਿਹੀਆਂ ਲਗਾਤਾਰ ਵਾਪਰਦੀਆਂ ਵਾਰਦਾਤਾਂ ਨੂੰ ਕਈ ਪੱਖਾਂ ਤੋਂ ਵੇਖਿਆ ਜਾ ਰਿਹਾ ਹੈ ਡੰਡੀ। ਸਰਹੱਦ ਪਾਰੋਂ ਡਰੋਨਾਂ ਅਤੇ ਹੋਰ ਸਾਧਨਾਂ ਰਾਹੀਂ ਹਥਿਆਰ ਅਤੇ ਤਰ੍ਹਾਂ-ਤਰ੍ਹਾਂ ਦੇ ਨਸ਼ਿਆਂ ਨੂੰ ਇੱਧਰ ਭੇਜਿਆ ਜਾ ਰਿਹਾ ਹੈ ਡੰਡੀ। ਇਹਨਾਂ ਵਿੱਚੋਂ ਕੁਝ ਸਰਗਰਮੀਆਂ ਦਾ ਪਤਾ ਵੀ ਲੱਗ ਜਾਂਦਾ ਹੈ ਡੰਡੀ। ਇਸ ਦੇ ਬਾਵਜੂਦ ਲਗਾਤਾਰ ਇਹ ਵਰਤਾਰਾ ਜਾਰੀ ਹੈ ਡੰਡੀ। ਨਸ਼ੇ ਪੰਜਾਬ ਦੀ ਜਵਾਨੀ ਨੂੰ ਤਬਾਹ ਕਰ ਰਹੇ ਹਨ ਡੰਡੀ। ਇਸੇ ਕਾਰਨ ਸਾਬਕਾ ਗਵਰਨਰ ਬਨਵਾਰੀ ਲਾਲ ਪੁਰੋਹਿਤ ਨੇ ਵੀ ਨਸ਼ਿਆਂ ਖਿਲਾਫ਼ ਇੱਕ ਮੁਹਿੰਮ ਵਿੱਢੀ ਸੀ, ਜਿਸ ਦੀ ਪੈਰਵੀ ਮੌਜੂਦਾ ਗਵਰਨਰ ਗੁਲਾਬ ਚੰਦ ਕਟਾਰੀਆ ਵੀ ਕਰ ਰਹੇ ਹਨ ਡੰਡੀ। ਉਹਨਾਂ ਵੱਲੋਂ ਇਹ ਆਖਿਆ ਗਿਆ ਹੈ ਕਿ ਇਹ ਵਰਤਾਰਾ ਬੇਹੱਦ ਚਿੰਤਾਜਨਕ ਹੈ। ਸਰਹੱਦ ਬੋਲਿਆ ਜੀ ਇੱਕ।